ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ?
ਇੱਥੇ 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 ਬੰਦ।
ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ।
ਉਹ ਉੱਥੇ ਬੰਦ ਪੱਲੇ ਕਿੱਲੇ ਨੂੰ, ਉਹ ਪੈਪ ਨੂੰ।
ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ।
ਅਜੇ ਹੋਇਆ ਹੋਇਆ ਬਾਈ ਖੋਲਨੇ ਬਾਈ ਖੋਲਨੇ। ਉਹ ਵੇਖੀ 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 ਵੇਖੀ,
ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ, ਪਿੰਡ ਡਾਲੇ ਚੱਕ ਆ ਗਿਆ ਸੱਜਣੋ।
ਨਾਲ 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 ਬੰਦ।
ਨੇੜੇ ਦੀ ਗੱਲ ਕਰੀਏ ਧਿਆਨਪੁਰ, ਸ਼ਿਕਾਰ ਮਾਛੀਆਂ, ਜ਼ਿਲ੍ਹਾ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਆ ਜਾਂਦਾ। ਤੇ ਅਮਨਾ ਵੀਰ ਦਾ ਨਾਂ ਤੇ ਫੌਜੀ ਦੇ ਨਾਂ ਨਾਲ ਸਾਰੇ ਭੈਣਾਂ ਭਰਾ ਇਹ ਨੇੜੇ ਦਾ ਏਰੀਆ ਜੇ ਲਾਈਏ ਸਾਰੇ ਨਗਰ ਜਾਣਦੇ ਆ ਅਮਨੇ ਫੌਜੀ ਦੇ ਨਾਂ ਨਾਲ।
ਹੋ ਹੋ ਟੈ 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 ਹੋ ਟੈਟ ਹੋ ਟੈ ਹੋ ਟੈਟ ਹੋ ਟੈਟ ਕਰ, ਹੋ ਟੈਟ ਕਰ ਖਸਮਾ।
ਉਸ ਘਰੋਂ ਤੁਹਾਨੂੰ ਮੰਨ ਕੇ ਚੱਲੋ ਵੀ 5-6 ਐਨੀਮਲ ਵਿਕਰੀ ਵਾਲੇ ਵਿਖਾਉਣੇ ਆ, ਜਿਹਦੇ ਵਿੱਚ ਸੱਜਣੋ ਦੋ ਵਹਿੜਾਂ ਸੂਣ ਵਾਲੀਆਂ। ਆਹ ਵੱਛੀ ਦਾ ਵੀ ਚੰਗਾ ਗੁੱਬ ਗੱਬ, ਚੰਗੇ ਵਜਨ ਵਾਲੀ ਵਹਿੜ ਤੇ ਬੜੀ ਪਾਵਰ ਵਾਲਾ ਥਣ ਲੱਗਾ ਤੇ ਮੁੱਠੀ ਭਰ ਸਿੰਗ ਭਾਵਾਂ ਜ਼ਰੂਰ ਆ, ਪਰ ਦੂਹਰਾ ਥਣ ਲੱਗਾ ਕਰਮ ਵਾਲੀ ਨੂੰ ਮੱਝ ਵਾਲਾ। ਤੇ ਆਹ ਵਹਿੜ ਵੀ ਚੰਗਾ ਦੁੱਧ ਭਰੂਗੀ ਕਿਉਂਕਿ ਜਾਤ ਨਸਲ ਬਹੁਤ ਆ। ਇੱਕ ਬਿਲਕੁਲ ਹੀ ਤਾਜੀ ਸੂਈ ਕੱਲ ਦੀ ਝੋਟੀ, ਹਜੇ ਪੁੜੇ ਪਾੜੇ ਨਹੀਂ ਸੱਜਣੋ ਚੱਕੇ। ਥਣ ਬੜਾ ਚੰਗਾ ਲੱਗਾ, ਸੁਭਾਅ ਦੀ ਚੰਗੀ ਆ, ਮਗਰ ਕੱਟੀ ਆ। ਕੀ ਧਾਰਾਂ ਧੂਰਾਂ ਬੋਲਾ ਬੂਲਾ ਕੀ ਇਹਨੇ ਦਿੱਤਾ ਆਪਾਂ ਫੌਜੀ ਸਾਹਿਬ ਤੋਂ ਪੁੱਛ ਲਾਂਗੇ। ਸਿੰਗ ਵੀ ਚੰਗਾ ਤੇ ਇੱਕ ਸੱਜਣੋ ਬੱਚਾ ਮਰੀ ਝੋਟੀ ਆ, ਬੜਾ ਚੰਗਾ ਕੱਦ ਕਾਠ ਆ, ਕੋਈ ਵੀ ਓੜਾ ਬੰਨਾ ਨਹੀਂ। ਵੇਖੋ ਹੈ ਨਾ ਨਾਗਰ ਕੀ ਕਾਲੀ, ਪੂਰੀ ਚੰਗੀ ਝੋਟੀ ਆ। ਕਿੰਨੇ ਦਿਨ ਬੱਚੇ ਇਹਦੇ ਚੱਲੇ ਨੂੰ ਪੂਰਾ ਸਮਾਂ ਹੋਇਆ ਆਪਾਂ ਹਿਸਾਬ ਕਿਤਾਬ। ਇੱਕ ਆ ਗਈ ਨੀਲੀ ਰਾਵੀ ਦੀ ਸੱਜਣੋ, ਆਹ ਵਾਲੀ ਕੱਟੀ। ਆਜੋ ਆਪਾਂ ਤਾਜੀ ਝੋਟੀ ਤੋਂ ਸ਼ੁਰੂ ਕਰਦੇ ਆਂ ਤੇ ਅੱਗੇ ਅੱਗੇ ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਫੌਜੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਹਸੇ ਵੀਰ ਜੀ, ਕੀ ਹਾਲ? ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਾਬਾ ਚੜ੍ਹਦੀ ਕਲਾ, ਬਿਲਕੁਲ ਜੀ।
ਚੜ੍ਹਦੀ ਕਲਾ ਨਾ ਫੌਜੀ ਸਾਹਿਬ?
ਹਾਂ, ਬਿਲਕੁਲ ਬਿਲਕੁਲ।
ਪਹਿਲਾਂ ਆਪਣਾ ਨਾਂ ਤੇ ਐਡਰੈਸ ਇੱਥੋਂ ਦਾ ਪ੍ਰੋਪਰ ਦੱਸ ਕੇ ਭੈਣਾਂ ਭਰਾਵਾਂ ਨੂੰ।
ਹਾਂਜੀ ਹਾਂਜੀ ਵੀਰ, ਆਪਣਾ ਨਾਮ ਹੈ ਅਮਨਦੀਪ ਸਿੰਘ ਫੌਜੀ, ਪਿੰਡ ਡਾਲੇ ਚੱਕ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤਹਿਸੀਲ ਆ ਗਈ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਧਿਆਨਪੁਰ ਇੱਥੋਂ ਕਿੰਨਾ ਕਾ?
ਧਿਆਨਪੁਰ ਸਾਹਿਬ 2 ਕਿਲੋਮੀਟਰ।
2 ਕਿਲੋਮੀਟਰ ਹਨਾ।
ਹਾਂਜੀ ਹਾਂਜੀ ਹਾਂਜੀ।
ਮੇਨ ਮੇਰੇ ਹਿਸਾਬ ਨਾਲ ਕਸਬਾ ਆਪਾਂ ਨੂੰ ਸ਼ਹਿਰ ਜਾਂ ਨਿੱਕਾ ਛੋਟਾ ਮੋਟਾ ਉਹੀ ਹਾਂ, ਧਿਆਨਪੁਰ ਪੈ ਗਿਆ ਹਨਾ।
ਧਿਆਨਪੁਰ ਪੈਂਦਾ ਜੀ। ਧਿਆਨਪੁਰ, ਹਾਂਜੀ।
ਨੰਬਰ ਆਪਣੇ ਭਰਾ ਦਾ
ਨੰਬਰ ਵੀ ਆਪਣਾ ਹੈ 82890 72465।
ਇੱਕ ਵਾਰੀ ਹੋਰ ਰਿਪੀਟ ਕਰਿਓ।
82890 72465।
ਤੇ ਵਪਾਰ ਦਾ ਕੰਮ
ਹਾਂਜੀ, ਆਪਾਂ ਵਪਾਰ ਲੈਣ ਜੀ।
ਰੂਟੀਨ 'ਚ ਪਸ਼ੂ ਆਉਂਦੇ ਆ,
ਰੂਟੀਨ ਪੰਜ ਚਾਰ ਡੰਗਰ ਉੱਧਰ ਉੱਧਰ ਹੁੰਦੇ ਜੇ।
ਹੁੰਦੇ ਆ ਹਨਾ, ਜਦੋਂ ਮਰਜ਼ੀ ਕੋਈ ਭੈਣ ਭਰਾ ਕਾਲ ਲਾ ਕੇ ਪੁੱਛ ਸਕਦਾ ਵੀ ਗਾਵਾਂ ਵੀ ਲੈ ਲਈਦੀਆਂ ਤੇ ਮੱਝਾਂ ਵੀ ਲੈ ਲਈਦੀਆਂ।
ਹਾਂਜੀ ਹਾਂਜੀ। ਹਾਂ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਤੇ ਫੌਜੀ ਸਾਹਿਬ ਜੇ ਇਹਦੀ ਗੱਲ ਕਰੀਏ ਤਾਂ ਸੂਆ ਕਿਹੜਾ ਝੋਟੀ ਸੂਪੀ?
ਸੂਆ ਦੂਜਾ ਜੇ, ਤੇ ਬੱਚਾ ਮੈਂ ਕੱਟੀ ਜੇ, ਤੇ ਇਹ ਬਹੁਤ ਅੱਜ ਕੱਲ੍ਹ ਸੂਈ ਜੇ 2 ਵਜੇ ਰਾਤ ਦੀ।
ਠੀਕ ਆ, ਓਕੇ ਓਕੇ, ਕੱਲ ਰਾਤ 2 ਵਜੇ।
ਹਾਂਜੀ, ਬੋਲਾ ਜੀ ਇੱਥੇ ਹੈਗਾ 7-8 ਕਿਲੋ ਬੋਲਾ ਬੋਲਾ ਬੋਲਾ।
ਠੀਕ ਆ, ਬੌਲਾ ਹੋਊਗਾ 7-8 ਕਿਲੋ।
ਹਾਂਜੀ ਹਾਂਜੀ।
ਠੀਕ ਆ, ਚੋਣ 100 ਦੀ 100।
ਹਾਂ, ਪੋਲੀ ਰੂਹ ਵਰਗੀ।
ਬਾਕੀ ਸੱਜਣੋ ਬੱਚੇ ਬੱਚੇ ਤੇ ਸਹਿਮਤ ਆ, ਬੇਫਿਕਰ ਹੋ ਜਿਓ, ਚੋਣ ਪੋਲੀ ਹੋਊਗੀ ਰੂਹ ਵਰਗੀ।
ਹਾਂਜੀ ਹਾਂਜੀ। ਕਿਆ ਪੋਲੀ ਰੂਹ ਵਰਗੀ ਹੋਈ।
ਤੋਰ ਕਰਾਈਏ ਚੈੱਕ ਇਹਦੀ ਵੀਰੇ, ਕੱਢੀ ਬਾਹਰ।
ਖੋਲ ਬੋ।
ਹਾਂ, ਖੋਲ ਕੇ ਲਿਆਈ ਮੈਂ ਇਹਨੂੰ ਮਾੜਾ ਜਿਹਾ।
ਸੱਜਣੋ, ਕੱਦ ਕਾਠ ਦਾ ਵੀਰ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ, ਫੁੱਲ ਕੱਦ ਵੱਡਾ ਭਰਾ ਦਾ ਤੇ ਝੋਟੀ ਦਾ ਵੀ ਕੱਦ ਕਾਠ ਚੰਗਾ ਵਾ। ਬਾਕੀ ਕੇਰਾ ਸੱਜਣੋ ਨੋਟ ਕਰ ਲਿਓ, ਬਿਲਕੁਲ ਤਾਜੀ ਸੂਈ ਕਰਕੇ ਹਜੇ ਲੱਪਾ ਲੁੱਪਾ ਜਿਵੇਂ ਆਪਦੇ ਏਰੀਏ ਦੇ ਹਿਸਾਬ ਨਾਲ ਭਾਸ਼ਾ ਆ ਜਾਂਦੀ ਆ ਵੀ ਇਹਨੇ ਤਹਿ ਜੀ ਮਾਰੀ ਹੋਈ ਆ, ਜੇ ਭਰੇ ਨਹੀਂ ਹੱਡ, ਪਿੱਠ ਪੁੜਾ ਵੀ ਜਿਹੜਾ ਉਹ ਚੱਕਿਆ ਨਹੀਂਗਾ।
ਕਰਦਾ ਬੈਗ ਵੀਡੀਓ ਬਣਾਉਣੀ।
ਸੱਜਣੋ ਤੋਰ ਵੇਖੋ, ਚੈੱਕ ਕਰ ਲਓ ਝੋਟੀ ਦੀ, ਓਕੇ ਰਿਪੋਰਟ ਆ। ਤੇ ਕਰਮ ਵਾਲੀ ਨੇ ਪਾਣੀ ਪੂਣੀ ਪੀ ਲਿਆ, ਪੱਠੇ ਚੱਕ ਲਏ ਤੇ 2-4 ਦਿਨਾਂ 'ਚ ਇਹਨੇ ਮੰਨ ਲਓ ਵੀ ਬਦਲ ਜਾਣਾ ਆਪਣੇ ਸਾਹਮਣੇ। ਸੱਜਣੋ, ਜਿਵੇਂ ਕਹਿ ਦਈਏ ਨਾ ਆਪ ਵੀ ਕੱਟੀ ਤੇ ਮਗਰ ਵੀ ਕੱਟੀ, ਉਹ ਗੱਲ ਆ। ਬਸ ਇਹੀ ਲਾ ਲਿਓ ਵੀ ਕੱਲ ਦੀ ਸੂਈ ਕਰਕੇ ਝੋਟੀ ਨੇ ਤਹਿ ਜ਼ਰੂਰ ਮਾਰੀ ਆ।
ਉਸ ਲੈ ਲੈ
ਬਾਕੀ ਬਰੀਕ ਚਮੜੀ ਦੀ, ਸਿੰਗ ਚੰਗਾ। ਘੁਮਾ ਲਓ ਸ਼ਾਹ ਜੀ, ਮੋੜ ਲਾ, ਵੇਖਿਓ ਕੱਦ ਕਾਠ ਤੇ ਮੰਨ ਲਓ ਵੀ ਥਣ ਲੇਵੇ ਦੀ ਕੁਆਲਿਟੀ ਨਾ ਚੰਗੀ ਲੱਗੀ ਹੋਈ ਆ।
ਲੈ ਲੈ ਘੁਮਾ ਕੇ
ਹਾਂ ਲੈ ਚੱਲ, ਕੋਈ ਨਹੀਂ, ਲੈ ਚੱਲ ਇਹਨੂੰ ਆਪਦੇ ਬੱਚੇ ਕੋਲੇ ਜਾਣ ਦੇ ਕਰਮਾਂ ਵਾਲੀ ਨੂੰ।
ਲੈ ਲੈ ਬੱਚੇ ਵਾ ਕਰਦੇ
ਹਾਂ, ਬੱਚੇ ਦਾ ਸੱਜਣੋਂ ਬਹੁਤ ਮੋਹ ਕਰਦੀ ਆ ਕਰਮਾਂ ਵਾਲੀ। ਇਹ ਆਹ ਵੇਖਿਓ, ਹੈ ਨਾ ਕੋਈ ਗੱਲਬਾਤ, ਕਿਆ ਬਾਤ ਆ। ਤੇ ਤੁਹਾਨੂੰ ਮੈਂ ਕੱਟੀ ਵੀ ਨੇੜ ਤੋਂ ਵਿਖਾ ਦਿਆਂ। ਆਹ ਵੇਖੋ, ਕੱਟੀ ਬਹੁਤ ਜਰਵਾਣੀ ਦੇ ਗਈ ਹਨਾ, ਤਾਂ ਹੀ ਝੋਟੀ ਥੋੜੀ ਜਿਹੀ ਤਹਿ ਵੀ ਵੱਧ ਮਾਰ ਗਈ, ਕੱਟੀ ਪਲੀ ਬੜੀ ਆ।
ਨਾੜੂ ਨਾਲ। ਹਾਂਜੀ ਹਾਂਜੀ, ਕਿਤੇ ਪਲੀ ਹੈ ਤੇ
ਤੇ ਫੌਜੀ ਸਾਹਿਬ ਆਓ, ਇਹਦਾ ਰੇਟ ਦੱਸ ਗਏ ਆਪਾਂ ਭੈਣਾਂ ਭਰਾਵਾਂ ਨੂੰ।
ਰੇਟ ਭਾਵੇਂ 20 ਕਿਲੋ ਆਪਾਂ 15 ਕਰਾ ਲਓ, ਜੇ ਦੇਣੀ ਇੱਕ 5 ਹੀ ਦੇ ਦਾਂਗੇ।
ਠੀਕ ਆ, ਘਰ ਦੇ ਪਿਆਰ ਮੁਹੱਬਤ ਐ ਨਾ ਕਰ, ਕੇਰਾ ਬਾਜ਼ਾਰ ਵੀ ਹੁਣ ਤੁਰਿਆ ਦੁਬਾਰਾ ਫੇਰ।
ਹਾਂਜੀ
ਵੇਖੋ ਸੱਜਣੋ ਬਰੀਕੀ ਲੱਗੀ ਕੱਟੀ ਨੂੰ, ਕਿਆ ਖਾ ਪੀ ਕੇ ਖਿੜੂਗੀ ਬੜੀ ਥੱਲਿਓਂ।
ਹਾਂ, ਬੁਲ ਖੜੇਗੀ ਹੈ, ਚਾਰੂ ਖੜੀ ਛੋੜੀ ਹੈ।
ਹਾਂ, ਇੱਕ ਪੰਜ ਦੀ ਛੱਡੋ, ਕਿੰਨੇ ਦੀ ਦੇ ਦਈਏ? ਜਮਾਂ ਹੀ ਐ ਪੂਰੇ ਲੱਖ ਦੀ ਦੇ ਦਈਏ, ਹੈਂ?
ਤੁਸੀਂ ਦੱਸ ਦਿਓ, ਦੇ ਦਾਂਗੇ, ਤੁਸੀਂ ਕਹਿ ਦੇ ਦਾਂਗੇ, ਪੱਕੀ ਗੱਲ ਜੀ,
ਪੱਕੀ ਗੱਲ ਆ? ਧੰਨਵਾਦ ਆ ਤੇਰਾ ਫੌਜੀ ਸਾਹਿਬ, ਤੂੰ ਐਡਾ ਮਾਣ ਕੀਤਾ ਹਨਾ।
ਦੇ ਦਾਂਗੇ ਦੇ ਦਾਂਗੇ ਕੋਈ।
ਲਓ ਵੀ ਸੱਜਣੋ, 1 ਲੱਖ ਰੁਪਈਏ ਦੀ ਝੋਟੀ ਕਹਿੰਦੇ, ਇੱਕ ਮਗਰ ਕੱਟੀ ਵੀ ਬਹੁਤ ਸ਼ਾਨਦਾਰ ਆ ਤੇ ਚੰਗਾ 11-12 ਕਿਲੋ ਤੁਹਾਡੀ ਸੇਵਾ ਤੇ ਦੁੱਧ ਖੁੱਲਾ ਦੇਈ ਜਾਊਗੀ ਕਰਮਾਂ ਵਾਲੀ।
ਹਾਂਜੀ ਹਾਂਜੀ,
ਪੂਰੀ ਚੰਗੀ ਝੋਟੀ ਆ, ਲੱਖ ਰੁਪਈਏ ਦੀ ਜੱਸ ਨੂੰ ਕਰਤੀ ਆ। ਬਾਕੀ ਪਿਆਰ ਮੁਹੱਬਤ ਛੋੜ ਛੱਪਾ ਕਰਾ ਲਿਓ। ਤੇ ਆਹ ਵੈੜ ਸੂਆ ਕਿਹੜਾ ਕੱਢੀ ਵੀਰੇ ਬਾਹਰ ਇਹਨੂੰ ਵੀ। ਫੌਜੀ ਸਾਹਿਬ ਸੂਆ ਦੂਜਾ, ਓਕੇ।
ਸੋ ਦੂਜਾ ਜੀ।
ਪਹਿਲਾਂ ਨੇ ਕੀ ਦੁੱਧ ਭਰਿਆ?
ਪਹਿਲਾਂ 16-17 ਕਿਲੋ,
ਕਿੰਨਾ ਕੁ?
16-17 ਕਿਲੋ
16 ਤੋਂ 17 ਕਿਲੋ। ਬਾਕੀ ਵੈੜ ਦਾ ਗੁੱਬ ਗੁੱਬ ਬਹੁਤ ਆ ਹਨਾ।
ਅਗਰ 20 ਕਿਲੋ ਦੀ ਗਾਰੰਟੀ ਦੇਵਾਂਗੇ।
20 ਕਿਲੋ ਦੀ ਫੌਜੀ ਸਾਹਿਬ ਕਹਿੰਦਾ ਗਾਰੰਟੀ ਦੇਵਾਂਗੇ, ਬੰਦਾ ਸਾਂਭਣ ਵਾਲਾ ਹੋਵੇ।
ਹਾਂ
ਕਿਆ ਬਾਤ ਆ। ਲੈ ਚੱਲ ਵੀਰੇ, ਲੈ ਚੱਲ, ਲੈ ਚੱਲ, ਕੋਈ ਨਹੀਂ। ਤੇ ਬਾਕੀ ਫੌਜੀ ਸਾਹਿਬ ਥਣ ਮੱਝ ਵਾਲਾ ਹਨਾ।
ਆਹ ਹਾਂ, ਮੈਂ ਮਜ਼ਾ ਆ ਵਧੀਆ, ਪੋਲੀ ਧਾਰ ਚੱਕਣੀ, ਸੀਲੀਆਂ ਪੂਰੀਆਂ।
ਹਾਂ ਨਹੀਂ ਠੀਕ ਹੈ, ਹਾਂ ਸੀਲ ਸੁਭਾਅ ਹਨਾ।
ਹਾਂਜੀ ਹਾਂਜੀ,
ਵੈੜ ਬਹੁਤ ਸੋਹਣੀ ਆ ਸੱਜਣੋ, ਨਾ ਬਾਹਲੇ ਵੱਡੇ ਕੱਦ, ਘੁਮਾ ਲਓ ਸ਼ਾਹ ਜੀ ਲੈ ਚੱਲੋ, ਤੇ ਨਾ ਹੀ ਬਾਹਲੇ ਛੋਟੇ ਕੱਦ ਦੀ, ਤੇ ਜਿਵੇਂ ਕਹਿ ਦਈਏ ਨਾ ਪੀੜ੍ਹੀ ਦੇ ਪਾਵੇ ਵਾਂਗੂ ਥਣ ਲੱਗੇ ਆ, ਉਹ ਚੀਜ਼ ਲੱਗੀ ਆ। ਤੇ ਮੁੱਠੀ ਭਰ ਸਿੰਗ ਮੈਂ ਤੁਹਾਨੂੰ ਪਹਿਲਾਂ ਦੱਸਤਾ, ਕਿਉਂਕਿ ਜਿਹੜੀ ਚੀਜ਼ ਸਾਹਮਣੇ ਆ ਗਈ ਉਹ ਆਪਣਾ ਵੀ ਫਰਜ਼ ਆ, ਕਿਉਂਕਿ ਤੁਸੀਂ ਇੰਨਾ ਪਿਆਰ ਸਤਿਕਾਰ ਦਿੰਦੇ ਹੋ, ਵਿਸ਼ਵਾਸ ਤੇ ਪਸ਼ੂ ਕਈ ਵਾਰੀ ਖਰੀਦਦੇ ਹੋ, ਤੁਹਾਡਾ ਧੰਨਵਾਦ।
ਲੈ ਲੈ
ਵੇਖਿਓ ਖੁੱਲਦੀ ਵੈੜ, ਲੇਵਾ ਭਾਂਡਾ ਨਾ ਇਹ ਸੋਚ ਲਓ ਵੀ ਲੰਮੀ ਪੈ ਕੇ ਪੈਣ ਵਾਲਾ ਕੰਮ ਕਰ ਦੂਗੀ, ਐਡਾ ਲੇਵਾ ਤਿਆਰ ਕਰੂਗੀ, ਕਿਉਂਕਿ ਜਾਨ ਵਾਲੀ ਆ, ਜਾਨ ਵਾਲੀ, ਲਹੂ ਪਾਣੀ ਵਾਲੀ ਆ, ਗੋਬ ਵਾਲੀ ਆ।
ਨਾ
ਕੋਈ ਹੱਥ ਧਰਾ ਨਹੀਂ ਵੱਛੀ ਦੇ ਵਿੱਚ, ਬੇਫਿਕਰ ਹੋ ਜਿਓ।
ਕੋਈ ਗੱਲ ਨਹੀਂ, ਕੋਈ ਨਹੀਂ। ਹਾਂ,
ਠੰਡੀ ਠੁੰਡੀ ਪੂਰੀ। ਲੈ ਵੇਖੋ ਕਰਮਾਂ ਵਾਲੀ ਜਿਉਂਦੀ ਰਵੇ ਸੱਜਣੋ।
ਮਰਜ਼ੀ ਕਰੋ।
ਤੇ ਫੌਜੀ ਸਾਹਿਬ ਥਣਾ ਥੁਣਾ ਲਗਵਾਣ ਇੱਕੋ ਜਿਹਾ ਚੀੜ,
ਓਕੇ ਓਕੇ, ਗਰੰਟੀ ਹੋਊਗੀ,
ਥਣਾ ਦੀ ਤੇ ਪਿੱਛੇ ਪੁੱਛੇ ਦੀ ਬੇਫਿਕਰੀ।
ਗਰੰਟੀ ਆ।
ਦੇ ਕਿੰਨੇ ਦੀ ਦਈਏ?
ਮੁੱਲ ਕਹਿੰਦਾ 65,000,
ਓਕੇ, ਹੱਕ ਵੀ ਆ।
ਪਰ ਭਾਅ ਨਾ ਲਈ, ਭਾਅ ਨਾ ਦੇਣੀ ਆ।
ਕਿਆ ਬਾਤ ਆ, ਧੰਨਵਾਦ।
ਠੀਕ ਹੈ, 55 ਦੀ ਵੱਛੀ ਦੇ ਦਈਏ।
55,000 ਦੀ
ਦੱਸੋ ਤੁਸੀਂ ਜਾਇਜ਼ ਜੇ
ਪਿਆਰ ਮੁਹੱਬਤ ਕਰਦੇ, ਮਾੜਾ ਜਿਹਾ ਬੇਮਲੂਮਾ ਜਿਹਾ ਹੀ ਕਰਦੇ, ਬਾਹਲਾ ਨਹੀਂ ਤੈਨੂੰ ਮੈਂ।
ਤੇ ਦੋ ਛੱਡ ਦਾਂਗੇ, 53,000 ਖੋਲ ਦੇ।
53,000, 52,000 ਦੀ।
ਚਲੋ ਮੰਨ ਲਓ ਹੋ ਗਈ।
ਧੰਨਵਾਦ। ਲਓ ਵੀ ਸੱਜਣੋ, 52,000 ਦੀ ਵੱਛੀ ਆ, ਅੱਖਾਂ ਮੀਟ ਕੇ ਖਰੀਦ ਲਿਓ, ਕਿਉਂਕਿ ਵਜਨ ਵਜਨ ਮੁੱਠੀ ਭਰ ਸਿੰਗ ਨਾ ਹੁੰਦੇ ਤਾਂ 85,000 ਦੀ ਵੈੜ ਸੀ, ਕੋਈ ਸ਼ੱਕ ਨਹੀਂ। ਬਹੁਤ ਚੰਗੀ ਆ। ਰੇਟ ਉਹ ਕਰਾਤੇ ਆ ਜਿਹੜੇ ਤੁਹਾਡੇ ਲੈਣ ਵਾਲੇ। ਤੇ ਫੌਜੀ ਸਾਹਿਬ ਇਹ ਗਊ ਕਿਹੜਾ ਸੂਆ? ਇਹ ਵੀ ਦੂਜਾ ਹੀ?
ਇਹ ਸੋ ਦੂਜਾ, ਹਾਂ ਦੂਜਾ HF proper.
ਹਾਂ, ਇਹਦਾ ਵੀ ਕੱਦ ਵੇਲ ਬਹੁਤ ਆ ਹਨਾ।
ਹਾਂਜੀ ਹਾਂਜੀ ਹਾਂਜੀ,
ਓਕੇ, ਦੇਣੇ ਵੀ ਲੈ ਜੂ ਹਫਤੇ ਤੋਂ 10 ਦਿਨ।
ਠੰਡੀ ਠੁੰਡੀ ਹੈ ਵਧੀਆ। ਹਾਂ ਹਾਂ, ਇੰਨਾ ਹੀ ਬਸ।
ਠੀਕ ਆ। ਵੇਖੋ ਸੱਜਣੋ, ਤੇ ਦੁੱਧ ਇਹਨੇ ਪਹਿਲਾਂ ਨੇ ਇਹਨੇ ਵੀ ਚੰਗਾ ਦਿੱਤਾ ਹੋਊ
18 ਕਿਲੋ ਪਹਿਲੇ ਹੋਏ।
18 ਹੀ। ਕਮਾਲਾ ਕਮਾਲਾ ਤੋੜ ਕੇ ਗਾਂ ਮੇਰਾ ਵੀਰ, ਚੱਲ ਪੁੱਤ ਚੱਲ।
ਲੈ ਲੈ ਲੈ
ਵੇਖੋ ਸੱਜਣੋ, ਕੱਦ ਪੂਰੇ ਵੱਡੇ ਦੀ, ਚੰਗੇ ਕੱਦ ਕਾਠ ਦੀ ਕਹਿ ਦਈਏ, ਵੇਲ ਚੰਗੀ, ਜਾਤ ਨਸਲ ਚੰਗੀ, ਥਣ ਚਵਾਈ ਵਾਲਾ ਲੱਗਾ। ਉਹਨੂੰ ਜੇ ਮੱਝ ਵਾਲਾ ਲੱਗਾ ਸੀ ਤਾਂ ਮੱਝ ਵਾਲਾ ਹੀ ਕਿਹਾ। ਘੁਮਾ ਲਓ ਸ਼ਾਹ ਜੀ, ਘੁਮਾ ਲਓ, ਪਿਆਰ ਫੇਰ ਕਰ ਲਈ ਇਹਨੂੰ।
ਲੈ ਲੈ
ਵੇਖੋ, ਚੱਲ ਪੁੱਤ ਚੱਲ ਉਧਰ, ਚੱਲ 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 ਚੱਲ।
ਜਾ
ਵੇਖਿਓ ਖੁੱਲਦੀ ਵਹਿੜ, ਥੱਲਿਓ ਚੰਗੀ ਖੁੱਲ ਜਾਣੀ ਆ ਸੱਜਣੋ, 10-12 ਦਿਨਾਂ ਦੇ ਵਿੱਚ ਵਿੱਚ ਸੂਗੀ।
ਲੈ ਲੈ ਲੈ
ਤੇ ਜੇ ਕਿਸੇ ਭੈਣ ਭਰਾ ਕੋਲੇ ਕੋਈ ਸਮਾਂ ਪੱਠਿਆਂ ਦਾ ਲਾ ਲਓ, ਚਾਰ ਦਾ ਲਾ ਲਓ, ਇਜਾਜ਼ਤ ਦਿੰਦਾ ਤਾਂ ਵਹਿੜਾਂ ਲੈ ਕੇ ਬੰਨ ਲਿਓ, ਤੇ 2 ਰੁਪਈਏ ਰੋਟੀ ਵੀ ਦੇ ਕੇ ਜਾਣਗੀਆਂ, ਏਡੀ ਗੱਲ ਨਹੀਂ। ਵੇਖਿਓ, ਕਿਉਂਕਿ ਚੰਗੀਆਂ ਵਹਿੜਾਂ।
ਪੈ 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 ਆਪਣਾ। ਹਾਂ ਹਾਂ,
ਤੇ ਫੌਜੀ ਸਾਹਿਬ ਇਹਦਾ ਫਿਰ ਲੇਖਾ ਜੋਖਾ,
ਆ ਵੀ ਠੰਡੀ ਗੱਲ ਪਤਾ ਨਹੀਂ, ਠੰਡੀ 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 ਹੈ।
ਠੰਡੀ ਇਹ ਵੀ ਪੂਰੀ ਹੈ ਨਾ, ਬਰਫ ਵਰਗੀ।
ਹਾਂਜੀ ਹਾਂਜੀ, ਬਰਫ ਵਰਗੀ, ਜਿੱਦਾਂ ਮਰਜ਼ੀ ਕਰੋ।
ਕਿਆ ਬਾਤ ਆ, ਇਹਦਾ ਪੂਛ ਝੱਕਦੀ ਆ ਕਰਮਾਂ ਵਾਲੀ ਹੈ ਨਾ।
ਹਾਂਜੀ ਹਾਂਜੀ, ਤੇ ਇਹਦਾ ਹਿਸਾਬ ਤਾਂ ਇਹਦਾ ਸੂਆ ਦੂਜਾ ਜੇ, ਪਿਛਲੇ ਦੋ ਸੂਏ ਦੁੱਧ ਮੈਂ ਭਰਿਆ 18 ਕਿਲੋ।
ਠੀਕ ਆ, 18 ਕਿਲੋ।
ਹਾਂਜੀ, ਇਹ ਇੱਕ 20 ਕਿਲੋ ਕੱਢੇਗੀ ਆਰਾਮ ਨਾਲ।
ਓਕੇ, 20 ਕਿਲੋ ਦੇਊਗੀ, ਦਿਨ ਲੈ ਜੂ 10-12 ਲੈ ਜੂਗੀ ਆਰਾਮ ਨਾਲ।
ਦਿਨ 10 ਲੈ ਜਾਣੇ ਜੇ, ਝੂਠ ਬੰਦੇ ਲੈ ਜਾਣੇ, ਲੈ ਜਾਣੇ ਆ।
ਦੋਨੇ ਗਾਈਆਂ 10-10 ਦਿਨ ਲੈਣਗੀਆਂ।
ਉਹ 8 ਦਿਨ ਦਾ 10 ਦਿਨ ਆ।
ਹਾਂ, ਖੁੱਲਣਗੀਆਂ ਬਹੁਤ।
ਮੈਂ ਇੱਥੇ ਬਹਾਨੀਆਂ ਤੇ
ਹਾਂ, ਇਹ ਕਿੰਨੇ ਦੀ ਦੇ ਦਈਏ?
ਇਹ ਵੀ 65,000 ਦੀ ਦੇ ਦਈਏ।
65,000 ਚੋਂ ਪਿਆਰ ਮੁਹੱਬਤ ਕਿਸੇ ਕੋਈ ਜੋੜਾ ਹੀ ਮੰਗਾਉਣਾ ਇਹ ਕਿਸੇ ਨੇ, ਆਪਣੇ ਭੈਣ ਭਰਾ ਨੇ, ਇੱਕ ਨਹੀਂ ਲੈਣੀ, ਦੋਵੇਂ ਹੀ ਲੈਣੀਆਂ ਕਿਸੇ ਨੇ।
ਅੱਛਾ ਜੀ, ਜੇ ਜੋੜਾ ਖੜੇਗਾ ਤੇ ਇੱਕ ਪੰਜ ਦਾ ਖੋਲ ਦਾਂਗੇ।
ਜੋੜਾ ਜੇ ਲੈਂਦਾ ਕੋਈ 1.5 ਦਾ, ਉਹ 52 ਦੀ, ਇਹ 53 ਦੀ, ਹਨਾ?
ਇੱਕ ਪੰਜ ਦਾ। ਹਾਂਜੀ ਹਾਂਜੀ।
ਨਹੀਂ ਠੀਕ ਆ, ਓਕੇ ਰਿਪੋਰਟ ਆ ਯਾਰ, ਹੁਣ ਮੈਂ ਬਾਹਲਾ ਨਹੀਂ ਕਹਿੰਦਾ, ਫੇਰ ਵੱਖਰਾ ਹੋਊਗਾ।
ਜੇ ਕੱਲੀ ਕੱਲੀ ਖੜਿਆ ਫਿਰ ਵੱਖਰਾ ਰੇਟ ਹੋਣਾ, ਹਨਾ?
ਨਹੀਂ ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜਾ ਲੈ ਜੂ ਕਰੂ ਯਾਦ ਹੀ, ਇਹ ਭਾਅ ਮਿਲਣਾ ਨਹੀਂ।
ਹਾਂਜੀ ਹਾਂਜੀ।
52 53 53 ਦੀਆਂ ਵੱਛੀਆਂ ਕਿੱਥੇ ਲੱਭਦੀਆਂ?
ਇੱਥੇ ਲੱਭਦੀਆਂ ਵੱਡੇ ਬੱਚੇ, ਬੱਚੇ ਕਿੱਥੇ ਆਉਂਦੀਆਂ।
ਵਾਕਿਆ ਹੀ ਵਾਕਿਆ ਹੀ ਵਾਕਿਆ। ਤੇ ਅੱਗੇ ਫੌਜੀ ਸਾਹਿਬ ਆ ਮੱਝ ਖੋਲ ਲਈ ਵੀਰ ਨੇ, ਇਹਦਾ ਹਿਸਾਬ ਕਿਤਾਬ ਕੀ ਆ?
ਹਾਂਜੀ। ਇਹ ਸੂਈ ਨੂੰ ਹੋ ਗਏ ਜੇ ਮਹੀਨਾ ਮੰਨ ਕੇ ਚੱਲੋ,
ਮਹੀਨਾ ਸੂਈ ਨੂੰ ਲਾ ਲਈਏ,
ਤੇ ਦੁੱਧ ਹੈ 12-13 ਕਿਲੋ ਹੀ, ਤੇ ਬੱਚਾ ਮੰਨ ਕੇ ਦੁੱਧ ਘਟਾ ਗਈ, ਹੁਣ ਉਹ ਲੈਂਦੀ ਜੀ।
12-13 ਕਿਲੋ, ਇੱਕ ਰੰਗ ਕਾਲੀ।
ਆਹ ਛੋਟੀ ਗੱਲ ਲੈਂਦੀ ਜੀ, ਬਲੇ ਗੱਲ ਕਰਦੀ ਜੀ।
ਹੁਣ ਟੀਕਾ ਲੈਂਦੀ ਆ, ਵੇਲਾ ਕਵੇਲਾ ਕਰਦੀ ਆ, ਟਿਕਾਉਣੀ ਪੈਣੀ ਆ ਵੀ 4 ਦਿਨ ਟੱਕਰਾਂ ਹੱਥ ਬਣਾਉਣੇ ਪੈਣੇ ਆ।
ਆਹ ਬਸ ਸਿੱਧੀ ਗੱਲ ਹਨਾ। ਹਾਂਜੀ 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 ਹਾਂਜੀ। ਲਈ ਤਾਂ ਮਹਿੰਗੀ, ਉਹ ਘਾਟਾ ਦੇਣਾ ਪੈਣਾ ਪੈਣਾ ਵਾ, ਤੁਸੀਂ ਸਿਆਣੇ ਹੋ।
ਓਕੇ ਓਕੇ। ਉਹ ਦੁੱਧ ਹੋਊ 8-9 ਦਾ ਹਜੇ ਵੀ, 9 ਕਿਲੋ ਹਜੇ ਵੀ, ਟੀਕਾ ਲਾ ਕੇ ਚੋ ਲੈਨੇ ਆ, ਕਈ ਵਾਰੀ ਨਹੀਂ ਵੀ ਲੈਂਦੀ।
ਦੁੱਧ ਜੇ 9 ਕਿਲੋ ਹੈਗਾ, ਕਦੇ ਟਿਕਾ ਕੇ ਨਹੀਂ ਲੈਂਦੀ, ਲੈਂਦੀ ਹਾਂ ਬੜਾ ਵਧੀਆ, ਕੋਈ ਫੂਸ ਛਿੱਟਾ ਹੋਏ ਮੈਂ ਫਰੀ ਦੇ ਦਾਂਗਾ, ਗੱਲ ਨਹੀਂ।
ਬਾਕੀ ਚੋਣ ਬੜਾ ਚੰਗਾ ਹੋਊ, ਮੁੱਠੀ ਭਰ ਹਨਾ। ਠੀਕ।
ਹਾਂਜੀ ਹਾਂਜੀ।
ਕੋਈ ਭੂਰ ਛੱਟਾ ਸੱਜਣੋਂ ਹੁੰਦਾ ਤੇ ਫੌਜੀ ਸਾਹਿਬ ਕਹਿੰਦਾ ਆਪਾਂ ਮੈਂ ਫਰੀ ਦੇ ਦਿਆਂਗੇ। ਕੱਦ ਬਾਡੀ ਵੇਖਿਓ, ਵਜਨ ਚ ਹੀ ਦਵਾ ਦੇਣੀ ਤੁਹਾਨੂੰ, ਜਿਵੇਂ ਭਾਊ ਕਹਿੰਦਾ ਹੁੰਦਾ ਨਾ ਚੁੰਡੀ ਵੱਢਣ ਵਾਲਿਆਂ ਵਾਲੀ ਗੱਲ।
ਹਾਂ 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 ਹਾਂ।
ਤੇ ਵੇਖਿਓ ਜਾਤ ਨਸਲ ਮੈਂ ਦੀ, ਗਾਂ ਨੂੰ ਵੀ ਤਿਆਰ ਕਰ ਲਿਓ ਘਰੇ, ਮੈਂ ਚੰਗੇ ਰੁਪਈਆਂ ਦੀ ਰਹੂਗੀ। ਵੇਖੋ ਕੱਦ ਕਾਠ, ਕਿਆ ਬਾਤ, ਕਮਾ ਲਓ ਸ਼ਾਹ ਜੀ।
ਲੈ ਲੈ
ਵੇਖੋ, ਵਾਹ, ਜਿਉਂਦੀ ਰਹਿ ਕਰਮਾਂ ਵਾਲੀਏ। ਚੱਲ ਪੁੱਤ ਚੱਲ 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 ਚੱਲ।
ਲੈ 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 ਲੈ,
ਵੇਖੋ ਧੌਣ ਚੱਕ ਕੇ ਤੁਰਦੀ ਨਾ ਘੋੜੀ ਵਾਂਗੂ ਕਰਮਾਂ ਵਾਲੀ, ਕਿਆ ਬਾਤ ਆ।
ਵਜ ਵਜ
ਵੱਡੇ ਬਾਡੀ ਸਟਰਕਚਰ ਦੀ ਸੱਜਣੋ ਵੱਡੀ ਮੈਂ
ਵਜ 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 ਅੰਦਰ ਵੜ ਤੂੰ।
ਵੇਖੋ। ਤੇ ਰੇਟ ਜਦੋਂ ਤੁਸੀਂ ਸੁਣਿਆ ਤੇ ਤੁਸੀਂ ਫੜਕ ਦੇ ਨੇ ਮੰਗਾ ਲੈਣੀ ਮੈਂ ਵੀ ਫੌਜੀ ਸਾਹਿਬ ਚੜਾ ਕੇ ਭੇਜ ਦਿਓ। ਫੌਜੀ ਸਾਹਿਬ ਕਿੰਨੇ ਦਾ ਕਾਂਟਾ ਵਾਂਟਾ?
ਹੁਣ ਲਈ
ਘਾਟਾ ਹੀ ਪੈਣਾ, ਨਫਾ ਪੈਣਾ, ਜੋ ਅੱਜ ਹੋਣਾ ਇਹਦਾ ਹੋਣਾ।
ਤੇ ਮਹਿੰਗੀ, ਬੱਚਾ ਮਰ ਗਿਆ, ਹੁਣ ਘਾਟਾ ਖਾਣਾ ਪੈਣਾ, ਤੁਸੀਂ ਸਿਆਣੇ ਹੋ।
ਹਾਂ, ਟਿਕਾਉਣੀ ਪੈਣੀ ਕਿਸੇ ਨੂੰ।
ਹਾਂਜੀ ਹਾਂਜੀ। ਲਈ ਤੇ ਇੱਕ 20 ਦੀ, ਹੁਣ ਘਾਟਾ ਖਾਣਾ ਪੈਣਾ ਵੀਰ।
ਦੱਸ ਦੇ, ਐ ਕਹਦੇ ਇੰਨੇ ਦੀ ਦੇਣੀ ਆ, ਮੈਂ ਕਹਿ ਤਾ ਪਹਿਲਾਂ ਹੀ, ਮੈਂ ਕਿਹਾ ਰੇਟ ਉਹ ਦਵਾਉਣਾ ਤੁਹਾਨੂੰ।
85 ਦੇ ਦਈਏ,
ਨਹੀਂ ਮਾਨ ਧਾਨ ਕਰ, ਜਿੰਨੇ ਦੀ ਕਿਹਾ ਉਹਨੇ ਦੀ ਦੇ।
ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਨਹੀਂ ਮੈਂ ਨਹੀਂ ਅਜੇ ਕਹਿਣਾ ਕੁਛ, ਤੂੰ ਹੀ ਦੱਸ।
85 ਦੇ ਦਾਂਗੇ।
ਹੋਰ ਕਰ ਦਈਏ
ਹੁਣ ਤੁਸੀਂ ਕਰ ਦਿਓ, ਤੁਸੀਂ ਕਰ ਦਿਓ, ਜ਼ਿਆਦਾ ਤੁਸੀਂ ਕਰ ਦਿਓ,
ਹੈਂ, 2 ਘੱਟ 80 ਦੀ ਦੇ ਦਈਏ, 78,000 ਦੀ,
ਹੋ ਹੀ ਆ ਕਰਾ ਦਿਓ, 70 ਦੇ ਦਾਂਗੇ।
77 ਦੀ, ਫਿਰ ਹੋਰ ਹਜ਼ਾਰ ਆਉਂਦੇ 76 ਦੀ।
ਹਾਂਜੀ। ਜਾ ਜਾਣ ਦਾਂਗੇ, ਜਾਣ ਦੇ ਵੇਖੀ ਜਾਏਗੀ।
ਕਿਉਂ ਵੀਰ?
ਅੱਜ ਆਫਰ ਹੈ, ਆਫਰ ਆਫਰ ਹੈ, ਅੱਜ ਆਫਰ ਹੀ ਆ।
ਆਹ ਫਿਰ ਵੇਖੀ ਜਾਓ ਆਫਰਾਂ ਹੀ ਆਫਰਾਂ ਹੀ। ਲਓ ਵੀ ਸੱਜਣੋ 76,000 ਦੀ ਮੈਂ ਕਿਤੋਂ ਮਿਲਣੀ ਨਹੀਂ। ਬਸ ਜਿਵੇਂ ਕਹਦੇ ਨਾ ਟੈਂਪੂ ਦਾ ਖਰਚਾ ਤਾਂ ਤੁਹਾਨੂੰ ਪੈ ਜੂ, ਤੇ ਪਰ ਜਦੋਂ ਮੈਂ ਘਰੇ ਉਤਰੀ ਨਾ ਤੁਸੀਂ ਕਹੋਗੇ ਵੀ ਸੰਧੂ ਨੇ ਵਾਕਿਆ ਕਿਹਾ ਸੀ ਵੀ ਚੀਜ਼ ਕੋਈ ਅਲੋਕਾਰ ਮਿਲੀ ਆ।
ਹਾਂ
ਅਸਰ ਕੱਟੀ ਵੀ ਲਈਏ ਨਾ ਚੰਗੀ ਤਾਂ ਸੱਜਣੋ 55,000 ਦੀ ਆਉਂਦੀ ਆ। ਤੇ ਇਹ ਮੈਂ ਆ 9 ਕਿਲੋ ਦੁੱਧ ਸੂਆ ਸਾਵੇ ਦਾ ਨਾ ਹੁਣ ਲਾ ਲਿਓ ਫੌਜੀ ਨੂੰ ਕਿਉਂ ਵੀ ਕਿੰਨੇ ਚਿਰ ਦੀ ਸੂਈ ਆ, ਇਹ ਤੁਸੀਂ ਆਪੇ ਹੀ ਅੰਦਾਜ਼ਾ ਲਾ ਲਿਓ ਮਹੀਨੇ ਦੀ, ਦੋ ਦੀ, ਜਿੰਨੇ ਦੀ, ਕਿਉਂਕਿ ਇਹਨੇ ਦਾ ਮੁਫਤ ਵਾਲੇ ਭਾਅ ਹੀ ਦੇਤੀ ਤੁਹਾਨੂੰ।
ਉਹ
ਤੇ ਅੱਗੇ ਆ ਗਈ ਆਪਣੇ ਕੋਲੇ ਆ ਕੱਟੀ ਵੀ,
ਹਾਂਜੀ ਹਾਂਜੀ। ਹਾਂ, ਨੀਲੀ ਕੱਟੀ ਆ ਜਾਂਦੇ।
ਇਹ ਕੱਟੀ ਵੀ ਦੇ ਦੇਣੀ ਹੈ ਨਾ।
ਹਾਂ ਹਾਂਜੀ ਹਾਂਜੀ।
ਇਹਦੀ ਉਮਰ ਕਿੰਨੀ ਹੋ ਗਈ ਫੌਜੀ ਸਾਹਿਬ?
ਉਮਰ ਇਹ ਹੈਗੀ 14 ਮਹੀਨੇ।
14 ਮਹੀਨੇ।
ਹਾਂਜੀ
ਕਿਆ ਬਾਤ ਆ, ਝੋਲੀ ਝਾਲੀ ਚੰਗੀ ਆ।
ਹਾਂਜੀ ਹਾਂਜੀ।
ਸਾਂਭਣ ਵਾਲੀ ਆ ਮਾੜੀ ਜੀ, ਕੱਟੀ ਚੰਗੀ ਆ।
ਕੱਟੀ ਚੰਗੀ ਹੈ।
ਠੀਕ ਆ, 14 ਮਹੀਨਿਆਂ ਦੀ ਉਮਰ ਆ ਤੇ ਮੰਨ ਕੇ ਚੱਲੀਏ ਥਣ ਚਾਰ ਹੀ ਆ।
ਹਾਂਜੀ ਹਾਂਜੀ। ਹਾਂ, ਚਾਰ।
ਆ ਗਈ ਨੀਲੀ ਦੀ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਕਰੀਏ?
25 ਦੇ ਦਈਏ।
25,000 ਦੀ ਹੈ ਨਾ?
ਹਾਂਜੀ।
ਕਿੰਨਾ ਕੁ ਪਿਆਰ ਮੁਹੱਬਤ ਹੋ ਜੂ?
ਤੁਸੀਂ ਦੱਸ ਦਿਓ।
ਨਹੀਂ, ਮੈਂ ਨਹੀਂ ਦੱਸਦਾ ਫੌਜੀ ਸਾਹਿਬ, ਮੈਂ ਜਿੱਥੇ ਦੱਸਣਾ ਸੀ ਨਾ ਉੱਥੇ ਮੈਂ ਦੱਸਤਾ ਵੀ।
ਨਹੀਂ ਨਹੀਂ, ਅੱਜ ਦਾ ਆਫਰ ਚੱਲਨੇ ਆ। ਹਾਂਜੀ।
ਸੋਚ ਲਾ ਵੀ ਮੈਂ ਚੜ ਗਈ ਟੈਂਪੂ ਚ ਕਰਮਾਂ ਵਾਲੀ।
ਕੱਟੀ 23,000 ਦੇ ਦਾਂਗੇ।
22 ਦੀ ਦੇ।
ਦੇ ਦਿੱਤੀ।
ਪੱਕੀ ਗੱਲ ਆ?
ਹੋ ਗਈ, ਜ਼ਬਾਨ ਹੋ ਗਈ।
ਠੀਕ ਆ। ਲਓ ਵੀ ਸੱਜਣੋ, 22,000 ਦੀ ਕੱਟੀ ਤੇ 76,000 ਦੀ ਮੈਂਹ ਲੈਤੀ ਤੁਹਾਨੂੰ। ਨੰਬਰ ਫੌਜੀ ਸਾਹਿਬ ਦਾ ਸਕਰੀਨ ਤੇ ਆ, ਸੰਪਰਕ ਕਰ ਲਓ, ਕਿਉਂਕਿ ਫੌਜੀ ਸਾਹਿਬ ਵੀ ਕਹਿੰਦਾ ਵੀ ਆਪਾਂ ਪਸ਼ੂ ਨਵੇਂ ਲਿਆਵਾਂਗੇ ਤੇ ਐਨ ਮੰਨ ਕੇ ਚੱਲੋ ਵੀ ਅੱਜ ਰੇਟ ਆਪਦੇ ਜਾਨੀ ਪੂਰੇ ਖਿੱਚ ਕੇ ਕਰਾਏ ਆ। ਫੁੱਲ ਪਿਆਰ ਸਤਿਕਾਰ ਦਿਓ ਭਰਾ ਨੂੰ ਤੇ ਕੀ ਆਉਣ ਵਾਲੇ ਸਮੇਂ 'ਚ ਵੀ ਇਸ ਘਰੋਂ ਤੁਹਾਨੂੰ ਵੀਡੀਓ ਵਿਖਾਉਂਦੇ ਰਹੀਏ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ।